ਇੱਧਰਲੇ ਪਾਸੇ ਨਾ ਉਹ ਚਰਚ ਆ ਤੇ ਚਰਚ ਦੇ ਉੱਤੇ ਸੂਰਜ ਦੀ ਰੋਸ਼ਨੀ ਪੈ ਰਹੀ ਆ। ਵਾਹ, ਕਿਆ ਹੀ ਬਾਤ ਹੈ। ਇੱਥੇ ਦੀ ਟ੍ਰੇਨ ਲੰਘਦੀ ਉੱਪਰ, ਜਾਂ ਟ੍ਰੇਨ ਲੰਘਦੀ ਉਹ ਮੈਨੂੰ ਲੱਗਦਾ ਡੋਲਦਾ ਹੋਊ ਬ੍ਰਿਜ ਪੂਰਾ। ਤੇ ਜਿੱਥੇ ਵੀ ਆ ਨਾਲ ਦੀ ਨਾਲ ਇੱਧਰਲਾ ਵੀ ਵਿਊ ਆ। Oh, sorry. Yeah, come through.
Big group.
<laughs> That's okay.
There's ten of us.
We can wait.
Thank you. Thank you.
Have fun. ਇਹ ਦੇਖੋ ਕਿੱਥੋਂ ਉੱਤੋਂ ਤੁਰਿਆ ਹੋਇਆ ਹੌਲੀ ਹੌਲੀ ਕਰਕੇ ਇਹ ਵੀ ਬਿਲਕੁਲ ਥੱਲੇ ਆ ਚੱਲਿਆ ਤੇ ਕਈ ਜਗ੍ਹਾ ਤੇ ਟਰੀ ਦੇ ਨਾਲ ਵੀ ਲੱਗਿਆ ਹੋਇਆ ਇਹ। ਤੇ ਬਾਕੀ ਜਿਵੇਂ ਇੱਧਰਲੇ ਪਾਸੇ ਰਸਤਾ ਵਾ ਤੇ ਉਹਦੇ ਨਾਲ ਨਾਲ ਵਾਟਰਫਰੰਟ ਤੇ ਆ ਘਰ ਨੇ, ਕੁਛ ਬਿਲਡਿੰਗਸ ਨੇ। ਸਵੇਰ ਦੇ ਸਾਢੇ ਸੱਤ ਹੋਏ ਨੇ ਜੀ। newzealand ਦੇ ਟੋਰੰਗਾ ਸ਼ਹਿਰ ਦੇ ਵਿੱਚ ਬੱਸਾਂ ਦੀ ਸਰਵਿਸ ਸ਼ੁਰੂ ਹੋਣ ਦਾ ਸਵੇਰ ਦਾ ਸਮਾਂ ਛੇ ਕੁ ਵਜੇ ਉੱਦਾਂ ਸ਼ੁਰੂ ਹੋ ਜਾਂਦੀ ਹੈ ਸਰਵਿਸ। ਤੇ ਅੱਜ ਮੌਸਮ ਦਾ ਆਨੰਦ ਦੇਖੋ ਤੁਸੀਂ ਕੀ ਆ, ਹਲਕੀ ਹਲਕੀ ਧੁੰਦ ਪਈ ਹੋਈ ਆ। ਉੱਦਾਂ ਤਿੰਨ ਚਾਰ ਦਿਨ ਤੋਂ ਮੀਂਹ ਪੈ ਰਿਹਾ ਤੇ ਮੀਂਹ ਕਰਕੇ ਫਿਰ ਓਸ ਜਿਹੀ ਉੱਠ ਖੜਦੀ ਆ ਜ਼ਮੀਨ ਦੇ ਵਿੱਚੋਂ। ਆਪਣੇ ਦਿਨ ਦੀ ਸ਼ੁਰੂਆਤ ਕਰਦੇ ਹਾਂ ਜੀ। ਤੁਹਾਨੂੰ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਛੋਟਿਆਂ ਨੂੰ ਪਿਆਰ, ਵੱਡਿਆਂ ਦੇ ਪੈਰੀ ਪੈਂਦੇ ਹਾਂ ਜੀ। ਉਮੀਦ ਕਰਦੇ ਹਾਂ ਕਿ ਸਾਰੇ ਬਿਲਕੁਲ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚੋਂ। ਮੌਸਮ ਹੈ ਬੜਾ ਪਿਆਰਾ ਤੇ ਤੁਰਦੇ ਹਾਂ ਆਪਾਂ। ਪਹਿਲਾਂ ਮੈਂ ਆਪਣੀ ਬੱਸ ਲੱਭ ਲਵਾਂ ਇੱਕ ਵਾਰ, ਬੱਸ ਸਟਾਰਟ ਕਰਕੇ। ਉੱਧਰ ਖੜੀ ਆ, ਦੂਜੇ ਪਾਸੇ ਆ ਗਿਆ ਸੀ ਮੈਂ। ਐਦਾਂ ਮੂਹਰੇ ਹੌਲੀ ਹੌਲੀ ਬੱਸਾਂ ਜਾਈ ਜਾਂਦੀਆਂ, ਜਗ੍ਹਾ ਬਣੀ ਜਾਂਦੀ ਆ ਹੌਲੀ ਹੌਲੀ। ਤੇ ਪਰ ਵੀਕਐਂਡ ਤੇ ਐ ਹੁੰਦਾ ਮੈਂ ਸ਼ਨੀਵਾਰ ਦੀ ਮਾਰਨਿੰਗ ਅੱਜ ਤਾਂ ਜਿਹੜੀ ਸਰਵਿਸ ਹੁੰਦੀ ਆ ਨਾ, ਜਿਹੜੀਆਂ ਹੁਣ ਜਿਵੇਂ ਪੰਦਰਾਂ ਪੰਦਰਾਂ ਮਿੰਟ ਬਾਅਦ ਬੱਸ ਚੱਲਦੀ ਆ, ਉਹੀ ਅੱਧੇ ਅੱਧੇ ਘੰਟੇ ਬਾਅਦ ਹੁੰਦੀ ਆ। ਤਾਂ ਸਾਰੀਆਂ ਬੱਸਾਂ ਨਹੀਂ ਆਉਂਦੀਆਂ ਬਾਹਰ, ਜਿਵੇਂ ਐ ਕਹਿ ਲਓ ਵੀ ਸੱਤਰ ਕੁ ਪਰਸੈਂਟ ਚਲੇ ਜਾਂਦੀਆਂ। ਮੌਸਮ ਇੱਦਾਂ ਦਾ ਹੋਣ ਕਰਕੇ ਨਾ ਸ਼ੀਸ਼ੇ ਸ਼ੂਸ਼ੇ ਸਾਰੇ ਐਨ ਹੋਏ ਪਏ ਹੁੰਦੇ ਆ। ਦੇਖੋ ਜਿਵੇਂ ਇਹਦੇ ਉੱਤੇ ਪਾਣੀ ਜਿਹਾ ਜੰਮਿਆ ਪਿਆ, ਇਹ ਵੀ ਸਾਫ਼ ਕਰਨਾ ਪੈਂਦਾ ਕਿਉਂਕਿ ਡਰਾਈਵਿੰਗ ਦਾ ਪਹਿਲਾ ਰੂਲ ਆ ਤੁਹਾਡੀ ਵਿਜ਼ੀਬਿਲਟੀ ਕਲੀਅਰ ਹੋਣੀ ਚਾਹੀਦੀ ਆ ਨਾ। ਸ਼ੀਸ਼ੇ ਸ਼ੂਸ਼ੇ ਸੈੱਟ ਕਰਕੇ ਵੀ ਚਾਰੇ ਪਾਸੇ ਦਿਖਦਾ ਹੋਵੇ ਆਪਾਂ ਨੂੰ। ਆਹ ਵੀ ਖਰਾਬ ਜਿਹੀ ਆ। ਬਾਕੀ ਇੱਕ ਵਾਰ ਸ਼ੁਰੂ ਕਰਨ ਲੱਗੇ ਆਪਾਂ, ਆਹ ਵੀ ਕਰ ਦਿੰਦੇ ਆ, ਕਿਸੇ ਨਾ ਕਿਸੇ ਨੇ ਲੈ ਹੀ ਜਾਣੀ ਆ। ਇੱਕ ਬੱਸ ਚੰਗੀ ਤਰ੍ਹਾਂ ਨਾ ਇੰਸਪੈਕਟ ਕਰ ਲਈਦੀ ਆ, ਮੇਕ ਸ਼ੋਰ ਕਰ ਲਈਦਾ ਵੀ ਬੱਸ ਦੇ ਵਿੱਚ ਕੋਈ ਪ੍ਰੋਬਲਮ ਨਾ ਹੋਵੇ, ਇੰਡੀਕੇਟਰ, ਲਾਈਟਸ, ਇੱਦਾਂ ਦੀਆਂ ਚੀਜ਼ਾਂ ਸਾਰੀਆਂ ਵਧੀਆ ਚੱਲਦੀਆਂ ਹੋਣ। ਸੋ ਠੀਕ ਆ। ਉੱਦਾਂ ਮੈਂ ਸਟਾਰਟ ਕਰਕੇ ਨਾ ਪੰਜ ਸੱਤ ਮਿੰਟ ਵੇਟ ਕਰਦਾ ਹੁੰਦਾ, ਥੋੜ੍ਹਾ ਪ੍ਰੈਸ਼ਰ ਬਿਲਡ ਅਪ ਹੋ ਜਾਂਦਾ ਬੱਸ ਦਾ, ਏਅਰ ਪ੍ਰੈਸ਼ਰ, ਉਹਦੇ ਨਾਲ ਫਿਰ ਬ੍ਰੇਕਿੰਗ, ਹੋਰ ਚੀਜ਼ਾਂ ਜਿਹੜੀਆਂ ਏਅਰ ਪ੍ਰੈਸ਼ਰ 'ਤੇ ਕੰਮ ਕਰਦੀਆਂ ਉਹ ਸਹੀ ਹੋ ਜਾਂਦੀਆਂ। ਦਿਨ ਹੈ ਬੜਾ ਪਿਆਰਾ, ਹਲਕਾ ਫੁਲਕਾ ਮੀਂਹ ਦੱਸਿਆ ਦਿਨ ਦੇ ਵਿੱਚ ਉੱਦਾਂ। ਵਾਹਿਗੁਰੂ ਸਤਿਨਾਮ ਸ਼੍ਰੀ ਵਾਹਿਗੁਰੂ।
ਗਿਆਨ ਖੰਡ ਮਹਿ ਗਿਆਨ ਪ੍ਰਚੰਡ, ਤਿੱਥੈ ਨਾਦ ਬਿਨੋਦ ਕੋਟ ਆਨੰਦ।
ਮੈਂ ਜਿਹੜੇ ਪਾਸੇ ਵੀ ਜਾ ਰਿਹਾ ਨਾ, ਹਰ ਪਾਸੇ ਵੱਖਰਾ ਜਿਹਾ ਨਜ਼ਾਰਾ ਦੇਖਣ ਨੂੰ ਮਿਲ ਰਿਹਾ ਅੱਜ। ਇੱਥੇ ਜਿਵੇਂ ਰਗਬੀ ਗਰਾਊਂਡ ਆ, ਪਿੱਛੇ ਹਲਕੀ ਹਲਕੀ ਧੁੰਦ ਆ। ਮੈਂ ਹਾਈਟ ਤੇ ਸੀਗਾ, ਚਲੋ ਡਰਾਈਵ ਕਰਦੇ ਹੋਏ ਤਾਂ ਆਪਾਂ ਕੈਮਰਾ ਕਦੇ ਵੀ ਨਹੀਂ ਯੂਜ਼ ਕਰਦੇ, ਬਟ ਦਰਖਤਾਂ ਦੇ ਨਾ ਬਿਲਕੁਲ ਟੌਪ ਪਾਰਟ ਦਿਖਦੇ ਸੀ, ਨੀਚੇ ਧੁੰਦ ਪਈ ਹੋਈ ਸੀਗੀ ਤੇ ਇੰਨਾ ਕੁ ਵਧੀਆ ਲੱਗ ਰਿਹਾ ਸੀ ਨਾ ਵੀ ਪਤਾ ਨਹੀਂ ਆਪਾਂ ਕਿੱਥੇ ਫਿਰ ਰਹੇ ਹਾਂ। ਰਗਬੀ ਗਰਾਊਂਡ ਆ, ਵਿੱਚ ਥੋੜੇ ਕਬੂਤਰ ਜਿਹੇ ਬੈਠੇ ਨੇ, ਪੰਛੀ ਬੈਠੇ ਨੇ, ਐਡੇ ਪਿਆਰੇ ਲੱਗ ਰਹੇ ਆ ਨਾ। ਤੇ ਪਿੱਛੇ ਧੁੰਦ ਪਈ ਆ, ਸੂਰਜ ਦੀ ਰੋਸ਼ਨੀ ਹਲਕੀ ਹਲਕੀ ਸੂਰਜ ਉੱਤੇ ਨੂੰ ਆ ਰਿਹਾ ਤੇ ਜਿਵੇਂ ਬੱਦਲਾਂ ਦੇ ਜਿਹੜੇ ਕਿਨਾਰੇ ਹੁੰਦੇ ਆ ਨਾ, ਉਹਦੇ ਉੱਤੇ ਇੱਕ ਸਿਲਵਰ ਲਾਈਨ ਜਿਹੀ ਬਣ ਰਹੀ ਆ। ਇੰਨਾ ਕੁ ਵਧੀਆ ਲੱਗ ਰਿਹਾ ਨਾ ਆਹ ਚੀਜ਼। ਬੱਸ ਤਾਂ ਮੇਰੀ ਉੱਧਰ ਖੜੀ ਆ, ਮੇਰੇ ਤੋਂ ਰਿਹਾ ਨਹੀਂ ਗਿਆ। ਇਹ ਕਿੱਡਾ ਕੁ ਪਿਆਰਾ ਨਜ਼ਾਰਾ ਨਾ, ਮੈਂ ਕਿਹਾ ਮੈਂ ਇਹ ਵੀ ਤੁਹਾਡੇ ਨਾਲ ਸਾਂਝਾ ਕਰਦਾ। ਜਿਹੜੀ ਇੱਥੇ ਦੀ ਮਾਊਂਟ ਬੀਚ ਆ, ਮਤਲਬ ਮੈਂ ਇੱਧਰੋਂ ਸਟਰੀਟ ਤੋਂ ਆਇਆ, ਸਾਹਮਣੇ ਬਹੁਤ ਹੀ ਵਧੀਆ ਦਿਖਦੀ ਹੁੰਦੀ ਆ ਹਮੇਸ਼ਾ ਹੀ, ਬਟ ਅੱਜ ਜੋ ਨਜ਼ਾਰਾ ਨਾ ਇੱਧਰਲੀ ਸਾਈਡ ਤੇ, ਮੈਂ ਇੱਕ ਮਿੰਟ ਥੋੜ੍ਹਾ ਅੱਗੇ ਆ ਕੇ ਤੁਹਾਨੂੰ ਓਪਨ ਚੰਗੀ ਤਰ੍ਹਾਂ ਵਿਊ ਨਾਲ ਦਿਖਾਉਣਾ। ਬਹੁਤ ਹੀ ਘੈਂਟ ਆ। ਮੇਰੇ ਕੋਲ ਸੀਗੇ ਤਿੰਨ ਚਾਰ ਮਿੰਟ, ਇਹ ਨਾ ਸੋਚੋ ਮੈਂ ਆਪਣੇ ਟ੍ਰਿਪਸ ਲੇਟ ਕਰ ਰਿਹਾ, ਬਿਲਕੁਲ ਟਾਈਮ ਤੇ ਚੱਲ ਰਿਹਾ, ਬਟ ਸੈਚਰਡੇ ਮਾਰਨਿੰਗ ਆ ਤੇ ਟ੍ਰੈਫਿਕ ਵੀ ਹੈ ਨਹੀਂ, ਪੈਸੇਂਜਰ ਵੀ ਹੈ ਨਹੀਂ ਹਾਲੇ ਸਵੇਰੇ ਸਵੇਰੇ। ਤੇ ਮੂੰਹ ਤੇ ਆਹ ਜਿਹੜੀ ਸਵੇਰ ਦੀ ਰੋਸ਼ਨੀ ਪੈ ਰਹੀ ਆ ਨਾ, ਮੈਨੂੰ ਮੰਮੀ ਡੈਡੀ ਕਹਿੰਦੇ ਹੁੰਦੇ ਆ, ਕਹਿੰਦੇ ਸਵੇਰੇ ਉੱਠ ਕੇ ਨਾ ਇਹ ਧੁੱਪ ਆ ਜਿਹੜੀ, ਜਿਵੇਂ ਹਾਲੇ ਹ- ਹਵਾ 'ਚ ਵੀ ਥੋੜ੍ਹੀ ਬਹੁਤੀ ਓਸ ਹੁੰਦੀ ਆ, ਇਹ ਜ਼ਰੂਰ ਮਹਿਸੂਸ ਕਰਨੀ ਚਾਹੀਦੀ ਆ ਚਾਰ ਪੰਜ ਮਿੰਟ। ਬਟ ਇੱਧਰ ਜੋ ਨਜ਼ਾਰਾ ਦੇਖਣ ਵਾਲਾ ਹੀ ਆ।
ਅੱਛਾ, ਗੱਲਬਾਤ ਹੈ ਇੱਦਾਂ, ਇੱਧਰੋਂ ਸਨਰਾਈਜ਼ ਹੋ ਰਿਹਾ, ਸਾਹਮਣੇ ਮਾਊਂਟ ਵਾਲੀ ਪਹਾੜੀ ਆ, ਮਤਲਬ ਨੀਚੇ ਦਰਖਤ ਕਾਫੀ ਨੀਵੇਂ ਨੇ ਤੇ ਓਸ ਪਈ ਹੋਈ ਆ, ਤੇ ਜਿਹੜੀ ਆਪਣੀ ਧੁੰਦ ਆ ਉਹ ਆ। ਇੱਧਰਲੇ ਪਾਸੇ ਨਾ ਉਹ ਚਰਚ ਆ ਤੇ ਚਰਚ ਦੇ ਉੱਤੇ ਸੂਰਜ ਦੀ ਰੋਸ਼ਨੀ ਪੈ ਰਹੀ ਆ, ਬੜੀ ਸੋਹਣੀ ਲੱਗ ਰਹੀ ਆ, ਬਹੁਤ ਹੀ ਵਧੀਆ, ਵੱਖਰਾ ਹੀ ਨਜ਼ਾਰਾ ਇਹ ਵਾਲਾ। ਛੁੱਟੀ ਵਾਲੇ ਦਿਨ ਵੀ ਕੰਮ ਚੱਲ ਰਿਹਾ। ਉਹ ਸਾਹਮਣੇ ਕੰਬਾਈਨ ਚ ਕ੍ਰੇਨ ਚੱਲ ਰਹੀ ਆ। ਕੰਬਾਈਨ ਕਹਿਣ ਲੱਗਿਆ ਸੀ, ਕੰਬਾਈਨ ਕਿੱਥੋਂ ਯਾਦ ਆ ਗਈ ਮੂੰਹ ਚ ਅੱਜ। ਤੇ ਆ ਜਿਹੜਾ ਆਪਣਾ I think museum ਆ ਇਹ, ਉਹ ਬਣ ਰਿਹਾ, ਉਹਦਾ ਕੰਮ ਚੱਲ ਰਿਹਾ, ਸੋਹਣਾ ਲੱਗ ਰਿਹਾ ਇਹ ਵੀ। ਤੇ ਫਿਰ ਐ ਨਾ ਹੁਣ ਟਾਈਮ ਨੇੜੇ ਹੋਣਾ, ਜਿਸ ਟਾਈਮ ਤੇ ਆਪਣੇ ਇਹਨਾਂ ਨੇ ਪ੍ਰੋਮਿਸ ਕੀਤਾ ਹੋਣਾ ਵੀ ਪੂਰਾ ਕਰ ਦਾਂਗੇ, ਤਾਂ ਉਹਦੇ ਚੱਕਰਾਂ ਦੇ ਵਿੱਚ ਹੁਣ ਐਕਸਟਰਾ ਸ਼ਿਫਟਸ ਲੱਗ ਰਹੀਆਂ ਨੇ। ਉੱਦਾਂ ਵੀ ਥੋੜ੍ਹਾ ਮੌਸਮ ਪਿਛਲਾ ਇੱਕ ਡੇਢ ਮਹੀਨੇ ਤੋਂ ਨਾ ਇੱਦਾਂ ਹੀ ਰਿਹਾ, ਤਾਂ ਜਿਹੜਾ ਫਿਰ ਆਊਟਸਾਈਡ ਵਾਲਾ ਕੰਮ ਹੁੰਦਾ ਉਹ 'ਤੇ ਡਿਲੇ ਹੋ ਹੀ ਜਾਂਦੀ ਆ। ਬਾਕੀ ਥੋੜ੍ਹਾ ਪਾਣੀ ਅਪਡੇਟ ਕਰ ਲਈਏ, ਸਵੇਰੇ ਸਵੇਰੇ ਪਾਣੀ ਵੱਧ ਪੀ ਹੋ ਜਾਂਦਾ, ਨਾਲੇ ਆਪਣਾ ਟੈਂਕ ਵੀ ਖਾਲੀ ਕਰ ਆਈਏ। ਤੇ ਉਸ ਤੋਂ ਬਾਅਦ ਮੇਰਾ ਥੋੜ੍ਹਾ ਲੰਬਾ ਗੇੜਾ ਵਾ, ਮੈਂ ਜਾਣਾ ਪਾਪਾ ਮੋਆ, ਤੇ ਸ਼ਾਮ ਨੂੰ ਟਾਈਮ ਨਾਲ ਆਪਾਂ ਪਹੁੰਚ ਜਾਣਾ ਘਰੇ ਅੱਜ। ਅੱਧਾ ਪਾਣੀ ਠੰਡਾ, ਅੱਧਾ ਅੱਧਾ ਗਰਮ, ਇਹਦੇ ਵਿੱਚ ਕੋਸਾ ਕੋਸਾ ਹੀ ਰਹਿੰਦਾ, ਵਧੀਆ ਰਹਿੰਦਾ ਕੰਮ। ਆ ਬੜੇ ਵਧੀਆ ਇੱਕ ਸਕੋਨ ਜਿਹੇ ਬਣਾਏ ਸੀਗੇ ਮਨੀ ਨੇ। ਇਹਦੇ ਵਿੱਚ ਜਿਵੇਂ ਡੇਟਸ ਪਾਈਆਂ ਨੇ, ਬਦਾਮ ਪਾਏ ਨੇ, ਜਿਹੜੇ ਹਰੇ ਸੀਡਸ ਹੁੰਦੇ ਆ ਆਪਣੇ ਪੰਪਕਿਨ ਸੀਡ ਉਹ ਪਾਏ ਨੇ, ਤੇ I think desi ਘਿਓ ਆ, ਤੇ ਬਾਕੀ ਆਟਾ ਮਲਟੀਗ੍ਰੇਨ ਜਿਹੜਾ ਹੁੰਦਾ। ਤੇ ਬੜੀ ਵਧੀਆ ਚੀਜ਼ ਬਣੀ ਆ। ਤੇ ਸੁੱਕੇ ਤਾਂ ਇਹ ਖਾਣੇ ਥੋੜ੍ਹੇ ਜਿਹੇ ਡਿਫੀਕਲਟ ਨੇ, ਬਟਰ ਬੁਟਰ ਲਾਇਆ ਹੋਵੇ ਫਿਰ ਵਧੀਆ ਲੱਗਦੇ ਆ, ਬਟ ਉਹਦਾ ਵੀ ਇਲਾਜ ਹੈ, ਨਾਲ ਚਾਹ ਦਾ ਕੱਪ, ਫਿਰ ਸਭ ਕੁਛ ਐਨ ਵਧੀਆ ਆਰਾਮ ਨਾਲ ਲੰਘਦਾ ਅੰਦਰ। ਓਕੇ ਬਾਏ, ਮਿਲਤੇ ਹੈ ਫਿਰ।
ਸਕੂਨ ਜੇ ਖਾ ਕੇ ਨਾ ਸਕੂਨ ਜਿਹਾ ਆ ਗਿਆ। ਉਹ ਹੁੰਦਾ ਨਹੀਂ ਵੀ ਇੱਕ ਤਾਂ ਤਿੰਨ ਚਾਰ ਘੰਟੇ ਦਾ ਗੈਪ ਸੀਗਾ ਆਪਣਾ ਸਵੇਰ ਤੋਂ। ਨਾਸ਼ਤਾ ਮੈਂ ਬੜਾ ਹਲਕਾ ਜਿਹਾ ਹੀ ਕੀਤਾ ਸੀਗਾ ਅੱਜ, ਤੇ ਮਾੜਾ ਜਿਹਾ ਦੋ ਕੁ ਮਿੰਟ ਸੀਗੇ, ਮੈਂ ਕਿਹਾ ਫਰੈਸ਼ ਏਅਰ ਲੈ ਲਈਏ। ਅੱਜ ਦੇਖ ਲਓ ਸਵੇਰ ਤੋਂ ਮੈਨੂੰ ਲੱਗਦਾ ਤਿੰਨ ਚਾਰ ਮੌਸਮ ਦੇਖ ਲਿਆ ਆਪਾਂ। ਪਹਿਲਾਂ ਧੁੰਦ, ਉਸ ਤੋਂ ਬਾਅਦ 'ਚ ਆਪਣਾ ਧੁੱਪ ਵੀ ਚੜ੍ਹ ਆਈ ਸੀਗੀ ਪੂਰੀ, ਹੁਣ ਬੱਦਲਵਾਈ ਹੋ ਗਈ ਤੇ ਸ਼ਾਮ ਤੱਕ ਮੈਨੂੰ ਲੱਗਦਾ ਮੀਂਹ ਵੀ ਆ ਜਾਣਾ ਅੱਜ। ਮੌਸਮ ਦਾ ਇੱਦਾਂ ਹੀ ਆ, ਪਤਾ ਨਹੀਂ ਲੱਗਦਾ। ਬਟ ਆਹ ਨਜ਼ਾਰਾ, ਪਾਣੀ ਨਾ ਬਿਲਕੁਲ ਸਾਫ਼ ਪਿਆ, ਥੱਲੇ ਪੱਤੇ ਵੀ ਦਿਖਦੇ ਨੇ ਉਰੇ। ਲੰਚ ਅੱਜ ਮੇਰਾ ਕਾਫੀ ਲੰਬਾ ਸੀਗਾ, ਤਾਂ ਮੈਂ ਰੋਟੀ ਖਾ ਕੇ ਬਾਅਦ ਚ ਵਾਕ ਕਰਨ ਆ ਗਿਆ। ਆ ਸਾਹਮਣੇ ਕਾਰਨਰ ਤੇ ਨਾ ਇੱਕ ਬਿਲਡਿੰਗ ਬਣ ਰਹੀ ਆ, ਤੇ ਇਹ ਹੈਗੀ ਆ ਜੀ, ਦੇਖਣ ਨੂੰ ਐ ਲੱਗ ਰਿਹਾ ਵੀ ਇਹ ਪਾਰਕਿੰਗ ਆ, ਤੇ ਕਾਫੀ ਹਾਈਟ ਤੱਕ ਜਾਊਗੀ ਲੱਗਦਾ। ਹਾਲੇ ਤਿੰਨ ਮੰਜ਼ਿਲਾਂ ਬਣੀਆਂ ਇਹਦੀਆਂ। ਤੇ ਆ ਜਿੱਥੇ ਉੱਤੇ ਟੌਪ ਤੇ ਮਿਡਲ 'ਚ ਇੱਥੇ ਕਿਤੇ ਬੰਦਾ ਬਹਿੰਦਾ ਹੁੰਦਾ ਜਿਹੜਾ ਕੰਟਰੋਲ ਕਰਦਾ ਕ੍ਰੇਨ ਨੂੰ। ਕਾਫੀ ਹਾਈਟ ਆ, ਕੈਮਰਾ ਸ਼ਾਇਦ ਜਸਟੀਫਾਈ ਨਾ ਕਰੇ। ਤੇ ਇੱਥੇ ਸਮਿਥ ਲਿਖਿਆ ਹੋਇਆ, ਉਹ ਸਾਰੇ ਵੇਟ ਵੂਟ ਪਾਏ ਹੋਏ ਆ ਇਹਦੇ। ਟਾਈਮ ਸੀਗਾ, ਮੈਂ ਕਿਹਾ ਚੱਲ ਥੋੜੀ ਵਾਕ ਕਰਦੇ ਆ, ਇੱਧਰ ਅੱਗੇ ਨੂੰ ਚੱਲਦੇ ਆ ਆਪਾਂ। ਇੱਧਰਲੀ ਸਾਈਡ ਤੇ ਵਾਟਰ ਫਰੰਟ ਆ। ਟਰੀ ਦੇਖ ਰਿਹਾ ਸੀਗਾ ਮੈਂ, ਤੇ ਹੁਣ ਪਤਾ ਨਹੀਂ ਇਹਦੇ ਰੂਟਸ ਕਹਿ ਸਕਦੇ ਆ ਜਾਂ ਕਿਵੇਂ ਆਏ, ਇਹਦੇ ਵਿੱਚੋਂ ਹੀ ਨਿਕਲੀ ਹੋਈ ਆ ਚੀਜ਼, ਜਗ੍ਹਾ ਜਗ੍ਹਾ ਦੇ ਉੱਤੇ ਆ। ਤੇ ਇਹਦੀ ਲੈਂਥ ਦੇਖੋ, ਜਿਵੇਂ ਉਹ ਟਾਹਣੀ ਤੋਂ ਕਾਫੀ ਉੱਤੋਂ ਆਇਆ ਹੋਇਆ, ਤੇ ਮੈਨੂੰ ਲੱਗਦਾ ਹੌਲੀ ਹੌਲੀ ਕਰਕੇ ਇਹਨੇ ਜ਼ਮੀਨ ਦੇ ਨਾਲੇ ਲੱਗ ਜਾਣਾ। ਤੇ ਹਰੇਕ ਜਗ੍ਹਾ ਤੇ ਉਤਰੇ ਹੋਏ ਨੇ ਇਹ, ਵੈਸੇ ਕਮਾਲ ਦੀ ਗੱਲ ਆ। ਆਹ ਵਾ ਨਾ ਜਿਵੇਂ ਆਹ ਵਾਲਾ, ਇਹ ਦੇਖੋ ਕਿੱਥੋਂ ਉੱਤੋਂ ਤੁਰਿਆ ਹੋਇਆ, ਹੌਲੀ ਹੌਲੀ ਕਰਕੇ ਇਹ ਵੀ ਬਿਲਕੁਲ ਥੱਲੇ ਆ ਚੱਲਿਆ। ਤੇ ਕਈ ਜਗ੍ਹਾ ਤੇ ਟਰੀ ਦੇ ਨਾਲ ਵੀ ਲੱਗਿਆ ਹੋਇਆ ਇਹ। ਕੁਦਰਤ ਵੀ ਕੁਛ ਨਾ ਕੁਛ ਏਦਾਂ ਦਾ ਦਿਖਾਉਂਦੀ ਰਹਿੰਦੀ ਆ।
That is so cool. Yeah, it's
ਜਿੱਥੇ ਤੱਕ ਮੈਨੂੰ ਲੱਗਦਾ ਨਾ ਰੀਸੈਂਟ ਡਿਵੈਲਪਮੈਂਟ ਆ, ਬਹੁਤ ਸੋਹਣਾ ਵਾਕਵੇ ਬਣਾਤਾ, ਉੱਥੇ ਬੈਠ ਵੀ ਸਕਦੇ ਆ ਆਪਾਂ। ਥੋੜਾ ਚੱਲਦੇ ਆ ਅੱਗੇ ਨੂੰ, ਦੇਖ ਕੇ ਆਉਂਦੇ ਆ।
ਲੋਕੇਸ਼ਨ ਤਾਂ ਪੂਰੀ ਘੈਂਟ ਆ ਵੈਸੇ। ਸਿਟੀ ਦੇ ਆਪਣੇ ਹਾਰਬਰ ਸਾਈਡ ਆ ਜਿਹੜੀ ਵਾਟਰ ਫਰੰਟ ਆ, ਉਧਰ ਆ, ਤੇ ਸਾਹਮਣੇ ਹਾਰਬਰ ਸਾਈਡ ਰੈਸਟੋਰੈਂਟ ਵੀ ਹੈਗਾ। ਅੱਛਾ, ਇਹ ਬ੍ਰਿਜ ਸਿਰਫ ਟ੍ਰੇਨ ਵਾਸਤੇ ਆ, ਮਤਲਬ ਟ੍ਰੇਨਸ ਵਗੈਰਾ ਜਿਹੜੀਆਂ ਕਮਰਸ਼ੀਅਲ ਟ੍ਰੇਨਸ ਨੇ, ਸਮਾਨ ਇੱਧਰ ਉੱਧਰ ਲੈ ਕੇ ਆਉਂਦੀਆਂ ਨੇ, ਉਹ ਇਹ ਟ੍ਰੇਨ ਬ੍ਰਿਜ ਯੂਜ਼ ਕਰਦੀਆਂ ਨੇ। ਪਰ ਲੋਕ ਮੈਨੂੰ ਤੁਰੇ ਫਿਰਦੇ ਦਿਖ ਰਹੇ, ਮੈਨੂੰ ਨਾਲ ਦੀ ਨਾਲ ਰਸਤਾ ਬਣਿਆ ਹੋਇਆ ਤੁਰਨ ਫਿਰਨ ਵਾਸਤੇ। ਜਾਂਦੇ ਆ ਉੱਧਰ ਨੂੰ, ਦੇਖ ਕੇ ਆਉਣਾ ਮਾੜਾ ਜਿਹਾ, ਟਾਈਮ ਹੈਗਾ ਆਪਣੇ ਕੋਲ ਵਾਧੂ। ਇਹ ਵੀ ਐ ਬਣਾਇਆ ਜਿਵੇਂ ਬੋਟ ਦਾ ਨਹੀਂ ਹੁੰਦਾ ਇੱਕ ਐਂਡੀ ਜਿਹਾ, ਉਹ ਚੀਜ਼ ਆ। ਆ ਵਧੀਆ ਫੁੱਲੀ ਕਵਰ ਕੀਤਾ ਹੋਇਆ ਵੀ ਕੋਈ ਪੰਗੇ ਨਾ ਲਵੇ ਇੱਧਰਲੇ ਪਾਸੇ। ਆਹ ਵਧੀਆ ਚੀਜ਼ ਆ ਵੈਸੇ, ਬ੍ਰਿਜ ਤੇ ਵੀ ਆ, ਨਾਲ ਦੀ ਨਾਲ ਇੱਧਰਲਾ ਵੀ ਵਿਊ ਆ। Oh, sorry. Yeah, come through.
Big group.
That's okay.
There's ten of us.
We can wait.
Thank you. Thank you.
Have fun.
Thank you.
Anybody more? Oh yeah, there's a few more coming. That's okay. ਵਾਹ, ਕਿਆ ਹੀ ਬਾਤ ਹੈ। ਇੱਥੇ ਦੀ ਟ੍ਰੇਨ ਲੰਘਦੀ ਉੱਪਰ, ਜਾਂ ਟ੍ਰੇਨ ਲੰਘਦੀ ਉਹ ਮੈਨੂੰ ਲੱਗਦਾ ਡੋਲਦਾ ਹੋਊ ਬ੍ਰਿਜ ਪੂਰਾ।
ਬਾਕੀ ਜਿਵੇਂ ਇੱਧਰਲੇ ਪਾਸੇ ਰਸਤਾ ਵਾ ਤੇ ਉਹਦੇ ਨਾਲ ਨਾਲ ਵਾਟਰਫਰੰਟ ਤੇ ਆ ਘਰ ਨੇ, ਕੁਛ ਬਿਲਡਿੰਗਸ ਨੇ, ਕਮਰਸ਼ੀਅਲ ਵੀ ਨੇ ਮੇਰੇ ਖਿਆਲ ਨਾਲ। ਸਾਹਮਣੇ ਸਿਟੀ ਕਾਉਂਸਲ ਦਾ ਆਫਿਸ ਆ। ਹਾਂਜੀ, ਉਹ ਪਿੱਛੇ ਸਾਈਨ ਵੀ ਲੱਗਿਆ ਹੋਇਆ ਕਾਉਂਸਲ ਦਾ ਇੱਧਰਲੀ ਸਾਈਡ ਤੇ। ਤੇ ਆਹ ਡੈਕੋਰੇਸ਼ਨ ਜੀ ਕਿਤੇ ਈਲਸ ਵਗੈਰਾ ਬਣਾਈਆਂ ਹੋਈਆਂ ਨੇ ਇਹਦੇ ਉੱਤੇ, ਉੱਤੇ ਪਾਰਕਿੰਗ ਆ। ਨਜ਼ਾਰਾ ਵਾ ਜੀ, ਬੱਲੇ ਬੱਲੇ ਆ ਪੂਰੀ ਬਸ। ਆਹ ਨਜ਼ਾਰੇ ਵਾਲੀ ਚੀਜ਼ ਆ, ਵੈਸੇ ਦੇਖਣੀ ਚਾਹੀਦੀ ਆ। ਉਧਰਲੀ ਸਾਈਡ ਤੇ ਨਾ ਉਹ ਸਾਹਮਣੇ ਮਾਂਗਾ ਟਾਪੂ ਬ੍ਰਿਜ ਆ ਤੇ ਆ ਮੈਨੂੰ ਲੱਗਦਾ ਮਾਂਗਾ ਟਾਪੂ ਨਾਲ ਅਟੈਚ ਕਰਦਾ ਕਿਸੇ ਪਾਸੇ। ਜਾਂ ਥੋੜਾ ਟਾਈਮ ਵੱਧ ਹੋਊਗਾ, ਆਪਾਂ ਆਵਾਂਗੇ ਅੱਗੇ, ਬੱਚਿਆਂ ਨੂੰ ਲੈ ਕੇ ਐਕਸਪਲੋਰ ਕਰਾਂਗੇ ਚੰਗੀ ਤਰ੍ਹਾਂ ਇਹਨੂੰ।